BTV BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਤੁਹਾਡਾ BTV ਦੇ B cat show ਦੇ ਵਿੱਚ। ਤੇ ਅੱਜ ਦਾ ਸ਼ੋਅ ਥੋੜਾ ਖਾਸ ਹੋਣ ਜਾ ਰਿਹਾ ਹੈ, ਕਿਉਂਕਿ ਹਰ ਰੋਜ਼ ਤਾਂ ਆਪਾਂ ਗੱਲਾਂ ਕਰਦੇ ਹਾਂ Pollywood ਤੇ Bollywood ਦੀਆਂ ਅਪਡੇਟਸ ਦੇ ਬਾਰੇ, ਪਰ ਅੱਜ ਗੱਲ ਕਰਦੇ ਹਾਂ ਇੰਡਸਟਰੀ ਦੇ ਮਸ਼ਹੂਰ ਸਿਤਾਰਿਆਂ ਬਾਰੇ ਜਿਨ੍ਹਾਂ ਦਾ ਜਨਮ ਸਾਲ ਦੀ ਸ਼ੁਰੂਆਤ ਦੇ ਵਿੱਚ ਆਉਂਦਾ ਹੈ, ਤੇ ਨਾਲ ਹੀ ਸੁਣਦੇ ਹਾਂ ਵਧੀਆ ਵਧੀਆ ਜਿਹੇ ਗਾਣੇ। ਤਾਂ ਚਲੋ ਫਿਰ ਕਰਦੇ ਹਾਂ ਸ਼ੋਅ ਦੀ ਸ਼ੁਰੂਆਤ। ਫਿਲਮ ਇੰਡਸਟਰੀ ਦੇ ਮਸ਼ਹੂਰ ਅਦਾਕਾਰ, ਗਾਇਕ ਅਤੇ ਪ੍ਰੋਡਿਊਸਰ ਰੁਪਿੰਦਰ ਸਿੰਘ ਗਰੇਵਾਲ, ਜਿਨ੍ਹਾਂ ਨੂੰ ਅਸੀਂ ਸਾਰੇ ਗਿੱਪੀ ਗਰੇਵਾਲ ਦੇ ਨਾਮ ਨਾਲ ਜਾਣਦੇ ਹਾਂ, ਉਹਨਾਂ ਦਾ ਜਨਮ 2 ਜਨਵਰੀ 1983 ਨੂੰ ਲੁਧਿਆਣਾ ਦੇ ਪਿੰਡ ਕੂਮ ਕਲਾਂ ਵਿੱਚ ਹੋਇਆ। ਗਿੱਪੀ ਗਰੇਵਾਲ ਆਪਣੀ ਪਤਨੀ ਰਵਨੀਤ ਕੌਰ ਅਤੇ ਤਿੰਨ ਪੁੱਤਰਾਂ ਨਾਲ ਖੁਸ਼ਹਾਲ ਜੀਵਨ ਬਿਤਾ ਰਹੇ ਹਨ। ਗਿੱਪੀ ਨੇ ਆਪਣੀ ਕਲਾ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਖਾਸ ਥਾਂ ਬਣਾਈ ਹੈ। ਗਿੱਪੀ ਗਰੇਵਾਲ ਨੇ ਆਪਣਾ ਮਿਊਜ਼ਿਕ ਕਰੀਅਰ ਐਲਬਮ ਚੱਕਲੇ ਨਾਲ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਵਿੱਚ ਉਹਨਾਂ ਦਾ ਸਿੰਗਲ ਫੁਲਕਾਰੀ ਪੰਜਾਬੀ Music ਇੰਡਸਟਰੀ ਵਿੱਚ ਕਾਫੀ ਹਿੱਟ ਸਾਬਿਤ ਹੋਇਆ ਸੀ ਤੇ ਬਾਅਦ ਵਿੱਚ ਉਹਨਾਂ ਨੇ ਕਾਫੀ ਹਿੱਟ Song release ਕੀਤੇ। ਫਿਲਮ ਇੰਡਸਟਰੀ ਵਿੱਚ ਗਿੱਪੀ ਨੇ ਆਪਣੀ ਐਕਟਿੰਗ ਦੀ ਸ਼ੁਰੂਆਤ 2010 ਵਿੱਚ ਫਿਲਮ ਮੇਲ ਕਰਾ ਦੇ ਰੱਬਾ ਨਾਲ ਕੀਤੀ, ਜਿਸ ਤੋਂ ਬਾਅਦ ਉਹ ਜਿੰਨੇ ਮੇਰਾ ਦਿਲ ਲੁੱਟਿਆ, ਕੈਰੀ ਔਨ ਜੱਟਾ, ਲੱਕੀ ਦੀ ਅਨਲੱਕੀ ਸਟੋਰੀ, ਭਾਜੀ ਇਨ ਪ੍ਰੋਬਲਮ ਤੇ ਜੱਟ ਜੇਮਸ ਬੌਂਡ ਵਰਗੀਆਂ ਮਸ਼ਹੂਰ ਫਿਲਮਾਂ ਵਿੱਚ ਦਿਖੇ। 2011 ਵਿੱਚ ਉਹਨਾਂ ਨੂੰ PTC best actor award ਮਿਲਿਆ ਅਤੇ 2012 ਵਿੱਚ PIFAA best actor award ਮਿਲਿਆ। 2015 ਵਿੱਚ ਉਹ ਫਿਰ ਤੋਂ PTC best actor award ਜੱਟ ਜੇਮਸ ਬੌਂਡ ਲਈ ਜਿੱਤੇ। ਗਿੱਪੀ ਗਰੇਵਾਲ ਭਰਾ ਸਿੱਪੀ ਗਰੇਵਾਲ ਨਾਲ ਮਿਲ ਕੇ production house Humble Motion Pictures ਅਤੇ ਬਿਗ ਡੈਡੀ Films ਦੇ ਮਾਲਕ ਵੀ ਹਨ। ਖਾਸ ਗੱਲ ਇਹ ਹੈ ਕਿ ਗਿੱਪੀ ਨੇ A Good Day to Die Hard ਨੂੰ ਪੰਜਾਬੀ ਵਿੱਚ ਡੱਬ ਕੀਤਾ, ਜੋ ਪੰਜਾਬੀ ਵਿੱਚ ਡੱਬ ਹੋਣ ਵਾਲੀ ਪਹਿਲੀ ਹਾਲੀਵੁੱਡ ਫਿਲਮ ਸੀ। ਪੰਜਾਬੀ ਮਨੋਰੰਜਨ ਦੀ ਦੁਨੀਆ ਦੇ ਮਸ਼ਹੂਰ ਅਦਾਕਾਰ, ਕਮੇਡੀਅਨ, ਗਾਇਕ ਅਤੇ ਪ੍ਰੋਡਿਊਸਰ ਕਰਮਜੀਤ ਅਨਮੋਲ ਨੇ ਆਪਣੇ ਕਰੀਅਰ ਵਿੱਚ ਦਰਸ਼ਕਾਂ ਦੇ ਦਿਲਾਂ ਵਿੱਚ ਖਾਸ ਥਾਂ ਬਣਾਈ ਹੈ। ਕਰਮਜੀਤ ਅਨਮੋਲ ਦਾ ਜਨਮ 2 ਜਨਵਰੀ 1972 ਨੂੰ ਗੰਡੂਆਨ, ਪੰਜਾਬ ਵਿੱਚ ਹੋਇਆ। ਉਹਨਾਂ ਦੇ ਪਰਿਵਾਰ ਵਿੱਚ ਪਤਨੀ ਗੁਰਜੋਤ ਕੌਰ ਤੇ ਪੁੱਤਰ ਅਰਮਾਨ ਸਿੰਘ ਤੇ ਗੁਰਸ਼ਾਨ ਸਿੰਘ ਹਨ। ਕਰਮਜੀਤ ਅਨਮੋਲ ਪੰਜਾਬੀ ਫਿਲਮਾਂ ਲਾਵਾਂ ਫੇਰੇ, ਕੈਰੀ ਔਨ ਜੱਟਾ, ਸਿੰਘ ਵਰਸਸ ਕੌਰ, ਗੋਰਿਆਂ ਨੂੰ ਦਫਾ ਕਰੋ, ਨਿੱਕਾ ਜੈਲਦਾਰ, ਮੰਜੇ ਬਿਸਤਰੇ, ਮਿਸਟਰ ਐਂਡ ਮਿਸਿਸ 420 ਵਰਗੀਆਂ ਹਿੱਟ ਮੂਵੀਜ਼ ਵਿੱਚ ਨਜ਼ਰ ਆਏ ਤੇ comedy plays OMG Oh My God ਅਤੇ ਨੋਟੀ ਬਾਬਾ ਇਨ ਟਾਊਨ ਵਿੱਚ ਵੀ ਸ਼ਾਮਲ ਹਨ, ਜੋ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਰੰਗਮੰਚਿਤ ਕੀਤੇ ਗਏ ਹਨ। 2017 ਵਿੱਚ ਉਹਨਾਂ ਨੂੰ ਫਿਲਮ ਮੈਂ ਤੇਰੀ ਤੂੰ ਮੇਰਾ ਲਈ PTC best comedian of the year the award ਵੀ ਮਿਲਿਆ। ਕਰਮਜੀਤ ਅਨਮੋਲ ਆਪਣੀ ਕਲਾ, ਹਾਸਿਆਂ ਤੇ ਅਦਾਕਾਰੀ ਨਾਲ ਪੰਜਾਬੀ ਮਨੋਰੰਜਨ ਇੰਡਸਟਰੀ ਵਿੱਚ ਇੱਕ ਮਸ਼ਹੂਰ ਨਾਂ ਬਣਾ ਚੁੱਕੇ ਹਨ।
ਪੰਜਾਬੀ Music ਅਤੇ ਫਿਲਮ ਇੰਡਸਟਰੀ ਦੇ ਮਹਾਨ ਸਿਤਾਰੇ ਗੁਰਦਾਸ ਮਾਨ ਜੀ ਬਾਰੇ ਗੱਲ ਕਰਦੇ ਹਾਂ। ਗੁਰਦਾਸ ਮਾਨ ਦਾ ਜਨਮ 4 ਜਨਵਰੀ 1957 ਨੂੰ ਗਿੱਦੜਬਾਹਾ, ਪੰਜਾਬ ਵਿੱਚ ਹੋਇਆ। ਉਹ ਸਿਰਫ ਇੱਕ ਗਾਇਕ ਹੀ ਨਹੀਂ, ਬਲਕਿ ਲੇਖਕ ਅਤੇ ਅਦਾਕਾਰ ਵੀ ਹਨ। ਉਹਨਾਂ ਨੇ 1980 ਵਿੱਚ ਆਪਣਾ ਲਾਈਫ ਚੇਂਜਿੰਗ ਗੀਤ ਦਿਲ ਦਾ ਮਾਮਲਾ ਹੈ ਰਿਕਾਰਡ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਕਾਫੀ ਪ੍ਰਸਿੱਧੀ ਹਾਸਲ ਕੀਤੀ। ਇਸ ਦੇ ਬਾਅਦ ਦੇ ਹਿੱਟ ਗੀਤਾਂ ਵਿੱਚ ਮਾਮਲਾ ਗੜਬੜ ਹੈ ਅਤੇ ਛੱਲਾ ਸ਼ਾਮਲ ਹੈ, ਜੋ ਫਿਲਮ ਲੌਂਗ ਦਾ ਲਿਸ਼ਕਾਰਾ ਦਾ ਹਿੱਟ ਗੀਤ ਬਣਿਆ। ਗੁਰਦਾਸ ਮਾਨ ਨੇ ਆਪਣੀ Music ਜ਼ਿੰਦਗੀ ਵਿੱਚ 34 ਤੋਂ ਵੱਧ ਐਲਬਮ ਅਤੇ 305 ਤੋਂ ਵੱਧ ਗੀਤ ਲਿਖੇ ਹਨ। ਉਹ ਬਹੁਭਾਸ਼ੀ ਵੀ ਹਨ। ਉਹ ਪੰਜਾਬੀ ਦੇ ਨਾਲ-ਨਾਲ ਹਿੰਦੀ, ਬੰਗਾਲੀ, ਤਮਿਲ, ਹਰਿਆਣਵੀ ਅਤੇ ਰਾਜਸਥਾਨੀ ਵਿੱਚ ਵੀ ਸੁਪਰ ਫਲੂਐਂਟ ਹਨ। ਫਿਲਮਾਂ ਵਿੱਚ ਵੀ ਗੁਰਦਾਸ ਮਾਨ ਨੇ ਆਪਣਾ ਲਹਿਰਾ ਦਿਖਾਇਆ। ਉਹ ਪੰਜਾਬੀ, ਹਿੰਦੀ ਅਤੇ ਤਮਿਲ ਫਿਲਮਾਂ ਵਿੱਚ ਨਜ਼ਰ ਆਏ, ਪਰ ਉਹਨਾਂ ਦੀ ਸਭ ਤੋਂ ਯਾਦਗਾਰ ਫਿਲਮ ਹੈ ਵਾਰਿਸ ਸ਼ਾਹ ਇਸ਼ਕ ਦਾ ਵਾਰਿਸ, ਜਿਸ ਲਈ ਨੈਸ਼ਨਲ ਅਵਾਰਡ ਜਿੱਤਣ ਵਾਲੇ ਪਹਿਲੇ ਪੰਜਾਬੀ ਸਿੰਗਰ ਬਣੇ। ਇਸ ਫਿਲਮ ਦਾ ਗੀਤ ਹੀਰ ਅਕੈਡਮੀ ਅਵਾਰਡਸ ਦੇ ਜਨਰਲ ਕੈਟਾਗਰੀ ਵਿੱਚ ਵੀ ਦਾਖਲ ਹੋਇਆ। ਉਹਨਾਂ ਨੇ Bollywood ਵਿੱਚ ਵੀ ਹਿੱਟ ਫਿਲਮਾਂ ਲਈ ਗਾਇਆ ਹੈ ਅਤੇ ਕਈ ਇੰਟਰਨੈਸ਼ਨਲ ਅਵਾਰਡ ਜਿੱਤੇ ਹਨ। 2009 ਵਿੱਚ UK Asian Music Award ਵਿੱਚ ਬੂਟ ਪਾਲਿਸ਼ਾਂ ਲਈ ਬੈਸਟ ਇੰਟਰਨੈਸ਼ਨਲ ਐਲਬਮ ਅਤੇ 2017 ਵਿੱਚ ਫਿਲਮ ਫੇਅਰ ਪੰਜਾਬੀ ਅਵਾਰਡਸ ਵਿੱਚ ਲਿਵਿੰਗ ਲੈਜੈਂਡ ਦਾ ਅਵਾਰਡ ਪ੍ਰਾਪਤ ਕੀਤਾ। ਹਾਲ ਹੀ ਵਿੱਚ 2015 ਵਿੱਚ ਮਾਨ ਸਾਹਿਬ ਨੇ MTV Coke Studios season 4 ਵਿੱਚ ਦਿਲਜੀਤ ਦੋਸਾਂਝ ਨਾਲ ਕੀ ਬਣੂ ਦੁਨੀਆ ਦਾ ਗਾਇਆ, ਜੋ ਇੱਕ ਹਫ਼ਤੇ ਵਿੱਚ YouTube ਤੇ 32 ਮਿਲੀਅਨ ਤੋਂ ਵੱਧ ਵਿਊਜ਼ ਹਾਸਲ ਕਰ ਚੁੱਕਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜੀ ਪੰਜਾਬੀ Music ਦੀ ਨਵੀਂ ਪੀੜ੍ਹੀ ਦੇ ਉੱਭਰਦੇ ਸਿਤਾਰੇ ਪ੍ਰੇਮ ਢਿੱਲੋਂ ਬਾਰੇ। ਪ੍ਰੇਮਜੀਤ ਸਿੰਘ ਢਿੱਲੋਂ ਦਾ ਜਨਮ 4 ਜਨਵਰੀ 1995 ਨੂੰ ਅੰਮ੍ਰਿਤਸਰ, ਪੰਜਾਬ ਵਿੱਚ ਹੋਇਆ। ਉਹ ਆਪਣੇ hit single Boot Cut, Old School ਅਤੇ ਮਾਝਾ ਬਲਾਕ ਲਈ ਜਾਣੇ ਜਾਂਦੇ ਹਨ। ਢਿੱਲੋਂ ਨੇ ਮਾਰਚ 2018 ਵਿੱਚ ਆਪਣਾ ਪਹਿਲਾ ਸਿੰਗਲ ਚੰਨ ਮਿਲਾਉਂਦੀ ਰਿਲੀਜ਼ ਕੀਤਾ। ਉਸ ਤੋਂ ਬਾਅਦ ਉਹਨਾਂ ਦਾ ਪੱਟ ਤੈਨੂੰ single film Mr and Mrs 420 return ਵਿੱਚ ਆਇਆ। ਸਤੰਬਰ 2019 ਵਿੱਚ ਉਹਨਾਂ ਦਾ ਸਿੰਗਲ ਬੂਟ ਕੱਟ ਰਿਲੀਜ਼ ਹੋਇਆ। ਇਹ ਗੀਤ YouTube ਤੇ 37 ਮਿਲੀਅਨ ਤੋਂ ਵੱਧ ਵਿਊਜ਼ ਹਾਸਲ ਕਰ ਚੁੱਕਾ ਹੈ। ਜਨਵਰੀ 2020 ਵਿੱਚ ਰਿਲੀਜ਼ ਹੋਇਆ ਉਹਨਾਂ ਦਾ ਓਲਡ ਸਕੂਲ, ਜਿਸ ਵਿੱਚ ਸਿੱਧੂ ਮੂਸੇਵਾਲਾ ਅਤੇ ਨਸੀਬ ਵੀ ਸ਼ਾਮਲ ਹਨ, 6 ਘੰਟਿਆਂ ਵਿੱਚ ਮਿਲੀਅਨ ਵਿਊਜ਼ ਹਾਸਲ ਕਰਕੇ Apple Music India chart ਵਿੱਚ ਨੰਬਰ 16 ਤੇ ਪਹੁੰਚਿਆ। ਇਹ ਗੀਤ ਗਲੋਬਲ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਅਤੇ BBC Asian Music chart ਵਿੱਚ ਵੀ ਸ਼ਾਮਲ ਹੋਇਆ। ਅਪ੍ਰੈਲ 2020 ਵਿੱਚ ਉਹਨਾਂ ਨੇ ਜੱਟ ਹੁੰਦਿਆਂ ਰਿਲੀਜ਼ ਕੀਤਾ, ਜੋ Apple Music India chart ਵਿੱਚ ਨੰਬਰ 38 ਤੇ ਡੈਬਿਊ ਕੀਤਾ। ਪ੍ਰੇਮ ਢਿੱਲੋਂ ਆਪਣੀ ਕਲਾ ਨਾਲ ਪੰਜਾਬੀ ਸੰਗੀਤ ਦੀ ਨਵੀਂ ਪੀੜ੍ਹੀ ਵਿੱਚ ਆਪਣਾ ਖਾਸ ਨਾਮ ਬਣਾ ਰਹੇ ਹਨ। ਉਹਨਾਂ ਦੀ Music ਵੀਡੀਓਜ਼, ਹਿੱਟ ਸਿੰਗਲਸ ਅਤੇ YouTube streaming ਦਰਸਾਉਂਦੀ ਹੈ ਕਿ ਉਹ ਦਰਸ਼ਕਾਂ ਵਿੱਚ ਕਿੰਨੇ ਪ੍ਰਸਿੱਧ ਹੋ ਰਹੇ ਹਨ। Bollywood ਦੇ ਸਭ ਤੋਂ ਪ੍ਰਸਿੱਧ ਅਦਾਕਾਰਾ ਦੀਪਿਕਾ ਪ੍ਰਕਾਸ਼ ਪਾਦੂਕੋਨ, ਜਿਨ੍ਹਾਂ ਦਾ ਜਨਮ 5 ਜਨਵਰੀ 1986 ਨੂੰ ਕੋਪਨਹੇਗਨ ਵਿੱਚ ਹੋਇਆ ਸੀ। ਉਹ ਬੈਡਮਿੰਟਨ ਦੀ ਮਹਾਨ ਖਿਡਾਰੀ ਪ੍ਰਕਾਸ਼ ਪਾਦੂਕੋਨ ਦੀ ਧੀ ਹੈ। ਛੋਟੀ ਉਮਰ ਤੋਂ ਹੀ ਉਹਨਾਂ ਨੇ ਕਈ ਨੈਸ਼ਨਲ ਲੈਵਲ ਬੈਡਮਿੰਟਨ ਮੁਕਾਬਲੇ ਖੇਡੇ, ਪਰ ਮਾਡਲਿੰਗ ਵਿੱਚ ਰੁਚੀ ਕਾਰਨ ਇਸ ਖੇਡ ਨੂੰ ਛੱਡ ਦਿੱਤਾ। ਦੀਪਿਕਾ ਨੇ ਆਪਣਾ ਅਦਾਕਾਰੀ ਕੈਰੀਅਰ 2006 ਵਿੱਚ ਕੰਨਾਡਾ ਫਿਲਮ ਨਾਲ ਸ਼ੁਰੂ ਕੀਤਾ। Bollywood ਵਿੱਚ ਦੀਪਿਕਾ ਪਾਦੂਕੋਨ ਪਹਿਲੀ ਵਾਰ 2007 ਵਿੱਚ ਸ਼ਾਹਰੁਖ ਖਾਨ ਦੇ ਨਾਲ ਓਮ ਸ਼ਾਂਤੀ ਓਮ ਵਿੱਚ ਨਜ਼ਰ ਆਈ, ਜਿਸ ਲਈ ਉਹਨਾਂ ਨੂੰ Filmfare Award for Best Female Debut ਮਿਲਿਆ।
ਉਸ ਤੋਂ ਬਾਅਦ ਉਹ ਲਵ ਆਜਕਲ ਵਿੱਚ ਵੀ ਪ੍ਰਸ਼ੰਸਾ ਹਾਸਲ ਕਰ ਚੁੱਕੀ ਹੈ। ਦੀਪਿਕਾ ਨਾ ਸਿਰਫ ਅਦਾਕਾਰੀ ਵਿੱਚ ਪ੍ਰਸਿੱਧ ਹਨ, ਬਲਕਿ ਉਹ ਸਮਾਜ ਸੇਵਾ ਵਿੱਚ ਵੀ ਅੱਗੇ ਹਨ। ਉਹਨਾਂ ਨੇ ਦਾ ਲਿਵ ਲਵ ਲਾਫ ਫਾਊਂਡੇਸ਼ਨ ਸਥਾਪਿਤ ਕੀਤੀ, ਜੋ ਭਾਰਤ ਵਿੱਚ ਮਾਨਸਿਕ ਸਿਹਤ ਬਾਰੇ ਜਾਗਰੂਕਤਾ ਫੈਲਾਉਂਦੀ ਹੈ। ਇਸ ਲਈ ਉਹਨਾਂ ਨੂੰ 2018 ਵਿੱਚ ਵਰਲਡ ਇਕਨੋਮਿਕ ਫੋਰਮ ਦਾ ਕ੍ਰਿਸਟਲ ਅਵਾਰਡ ਵੀ ਮਿਲਿਆ। ਦੀਪਿਕਾ ਫੈਸ਼ਨ ਵਿੱਚ ਵੀ ਕਾਫੀ ਅੱਗੇ ਹੈ। ਉਹ ਡਿਜ਼ਾਈਨਰ ਵੀ ਹੈ, ਸਟੇਜ ਸ਼ੋਜ਼ ਵਿੱਚ ਵੀ ਭਾਗ ਲੈਂਦੀ ਹੈ ਅਤੇ ਕਈ ਪ੍ਰਮੁੱਖ ਬ੍ਰਾਂਡਸ ਦੇ ਐਂਡੋਰਸਰ ਵੀ ਹੈ। ਉਹਨਾਂ ਨੇ ਮੈਟ ਗਾਲਾ ਰੈੱਡ ਕਾਰਪੇਟ ਤੇ ਮੈਨਹੈਟਨ ਵਿੱਚ 3 ਵਾਰੀ ਪਹੁੰਚ ਕੇ ਆਪਣੇ ਫੈਸ਼ਨ ਸਟੇਟਮੈਂਟ ਨਾਲ ਸਭ ਨੂੰ ਪ੍ਰਭਾਵਿਤ ਕੀਤਾ। ਦੀਪਿਕਾ ਪਾਦੂਕੋਨ ਨੂੰ ਨਾ ਸਿਰਫ ਬਾਲੀਵੁੱਡ ਵਿੱਚ ਪ੍ਰਸ਼ੰਸਾ ਮਿਲੀ, ਬਲਕਿ 2018 ਵਿੱਚ ਟਾਈਮ ਮੈਗਜ਼ੀਨ ਨੇ ਉਹਨਾਂ ਨੂੰ ਦੁਨੀਆ ਦੇ 100 ਸਭ ਤੋਂ ਪ੍ਰਭਾਵਸ਼ਾਲੀ ਲੋਕਾਂ ਵਿੱਚ ਸ਼ਾਮਿਲ ਕੀਤਾ ਅਤੇ 2022 ਵਿੱਚ ਉਹਨਾਂ ਨੂੰ ਟਾਈਮ 100 ਇੰਪੈਕਟ ਅਵਾਰਡ ਵੀ ਦਿੱਤਾ। Bollywood ਦੇ ਪ੍ਰਸਿੱਧ ਅਦਾਕਾਰ ਅਤੇ ਪ੍ਰੋਡਿਊਸਰ ਉਦੇ ਰਾਜ ਚੋਪੜਾ, ਜਿਨ੍ਹਾਂ ਦਾ ਜਨਮ 5 ਜਨਵਰੀ 1973 ਨੂੰ ਹੋਇਆ, ਉਹ ਮਸ਼ਹੂਰ ਫਿਲਮ ਮੇਕਰ ਯਸ਼ ਚੋਪੜਾ ਦੇ ਬੇਟੇ ਹਨ। ਉਦੇ ਨੇ ਆਪਣੀ ਅਦਾਕਾਰੀ ਦੀ ਸ਼ੁਰੂਆਤ 2000 ਵਿੱਚ ਫਿਲਮ ਮੁਹੱਬਤੇ ਨਾਲ ਕੀਤੀ। ਇਸ ਤੋਂ ਬਾਅਦ ਉਹ ਮੇਰੇ ਯਾਰ ਕੀ ਸ਼ਾਦੀ ਹੈ, ਧੂਮ, ਧੂਮ 2 ਅਤੇ ਧੂਮ 3 ਵਿੱਚ ਵੀ ਨਜ਼ਰ ਆਏ। ਉਦੇ ਚੋਪੜਾ ਨੇ ਆਪਣਾ ਪ੍ਰੋਡਿਊਸਰ ਕਰੀਅਰ ਵੀ ਸ਼ੁਰੂ ਕੀਤਾ। 1994 ਵਿੱਚ ਉਹਨਾਂ ਨੇ ਯਸ਼ ਰਾਜ ਫਿਲਮਸ ਦੇ ਤਹਿਤ ਜਹ ਦਿਲ ਲਗੀ ਨੂੰ ਪ੍ਰੋਡਿਊਸ ਕੀਤਾ, ਜਿਸ ਵਿੱਚ ਅਕਸ਼ੇ ਕੁਮਾਰ, ਕਾਜਲ ਅਤੇ ਸੈਫ ਅਲੀ ਖਾਨ ਸਨ। 2014 ਵਿੱਚ ਉਦੇ ਨੇ ਦੋ ਹੋਰ ਫਿਲਮਾਂ ਪ੍ਰੋਡਿਊਸ ਕੀਤੀਆਂ, ਗ੍ਰੇਸ ਆਫ ਮੋਨਾਕੋ ਅਤੇ Hollywood film the longest week. ਇਹ ਯਸ਼ ਰਾਜ ਫਿਲਮਸ ਦੀ ਹਾਲੀਵੁੱਡ ਸਬਸਿਡੀ YRF entertainment ਦੀ ਪਹਿਲੀ ਪ੍ਰੋਜੈਕਟ ਸੀ। 2011 ਵਿੱਚ ਉਦੇ ਨੇ ਲਾਸ ਐਂਜਲਸ ਜਾ ਕੇ UCLA ਵਿੱਚ ਪ੍ਰੋਡਕਸ਼ਨ ਵਰਕਸ਼ਾਪ ਵਿੱਚ ਭਾਗ ਲਿਆ, ਜਿਸ ਨਾਲ ਉਹਨਾਂ ਦੇ ਪ੍ਰੋਡਿਊਸਰ ਕਰੀਅਰ ਨੂੰ ਹੋਰ ਮਜ਼ਬੂਤੀ ਮਿਲੀ। ਉਦੇ ਰਾਜ ਚੋਪੜਾ ਨੇ ਆਪਣੀ ਅਦਾਕਾਰੀ ਅਤੇ ਪ੍ਰੋਡਕਸ਼ਨ ਦੋਹਾਂ ਵਿੱਚ ਯਸ਼ ਰਾਜ ਫਿਲਮਸ ਦੇ ਨਾਮ ਨੂੰ ਬਣਾਇਆ ਤੇ ਬਾਲੀਵੁੱਡ ਅਤੇ ਹਾਲੀਵੁੱਡ ਵਿੱਚ ਆਪਣੀ ਮੌਜੂਦਗੀ ਦਰਸਾਈ। ਇਸ ਦੇ ਨਾਲ ਹੀ ਅੱਜ ਦੇ ਸ਼ੋਅ ਦੀ ਕਰਦੇ ਹਾਂ ਜੀ ਐਂਡਿੰਗ। ਮੈਨੂੰ ਸਿਮਰਨ ਸੰਧੂ ਨੂੰ ਦਿਓ ਇਜਾਜ਼ਤ। ਤੁਸੀਂ ਇਸ ਤਰ੍ਹਾਂ ਹੀ ਦੇਖਦੇ ਰਹੋ BTV broadcasting. Be positive, be yourself.